केंद्रीय रेलवे राज्य मंत्री ravneet bittu, जो कि रेल कोच फैक्ट्री kapurthala के दौरे पर आए थे, उन्होंने कहा है कि रेल कोच फैक्ट्री की उत्पादन क्षमता काफी उत्तम है और इसमें वंदे भारत और वंदे मेट्रो के उत्तम क्वालिटी की कोच के अलावा शिमला कालका के स्पेशल ट्रेन के कोच भी बनाए जा रहे हैं। उन्होंने कहा है कि रेल कोच फैक्ट्री में पंजाबी लोगों की रोजगार में भागीदारी बढ़ाई जाएगी। रेल कोच फैक्ट्री के उत्पादन और कर्मियों की कमी को भी जल्द ही पूरा किया जाएगा। उन्होंने ये भी बताया है कि रेलवे के panjab में नेटवर्क को सुधारने के लिए नए रेलवे जाल भी बिछाए जा रहे हैं। सिखों के मुख्य धार्मिक स्थानों को तख्तों को जोड़ने के लिए एक्शन प्लान बनाया जा रहा है। ravneet bittu ने कहा है कि रेल कोच फैक्ट्री में जल्द ही दिल्ली की ट्रेन के रुकने की व्यवस्था की जाएगी। फैक्ट्री के कर्मचारियों की अन्य कमी को भी जल्द ही पूरा किया जाएगा, उस पर विचार किया जाएगा।
ਅਸੀਂ ਪਿਛਲੇ ਦਿਨਾਂ 'ਚ ਵੀ ਕਈ ਉਦਘਾਟਨ ਕੀਤੇ, ਆਉਣ ਵਾਲੇ ਦਿਨਾਂ 'ਚ ਵੀ ਇਹ ਸਾਰਾ ਕੁਛ ਆ ਜਿਹੜਾ ਸ਼ੁਰੂ ਹੋਏਗਾ। ਤੇ ਇਹਦੇ ਵਿੱਚ ਵੰਦੇ ਭਾਰਤ ਦੀ ਮੈਂ ਜੇ ਗੱਲ ਕਰਾਂ, ਉਹਦੇ ਵੀ ਅਸੀਂ 15 ਟ੍ਰੇਨਾਂ ਜਿਹੜੀਆਂ 15 ਅਗਲੀ ਤਰੀਕ ਨੂੰ 15 ਸਤੰਬਰ ਨੂੰ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਪਰ ਉਰੇ ਅੱਜ ਜਿਹੜੀ ਮੈਨੂੰ ਦੇਖ ਕੇ ਖੁਸ਼ੀ ਹੋਈ ਆ ਸਭ ਤੋਂ ਵੱਧ, ਇੱਕ ਜਿਹੜੇ ਸਾਡੀ ਸਭ ਤੋਂ ਜ਼ਰੂਰਤ ਜਿਹੜੀ ਆਮ ਸਭ ਤੋਂ ਲੋਕ ਜਿਨ੍ਹਾਂ ਨੂੰ ਚਾਹੇ ਉਹ ਜਹਾਜ਼ਾਂ 'ਚ ਨਹੀਂ ਜਾ ਸਕਦੇ, ਚਾਹੇ ਉਹ ਵੱਡਾ ਖਰਚਾ ਕਰਕੇ ਏਸੀ ਟ੍ਰੇਨਾਂ 'ਚ ਨਹੀਂ ਜਾ ਸਕਦੇ, ਉਹਨਾਂ ਲਈ ਪ੍ਰਧਾਨ ਮੰਤਰੀ ਦੀ ਸੋਚ ਸੀ ਵੀ ਉਹਨਾਂ ਲਈ ਸਭ ਤੋਂ ਜ਼ਿਆਦਾ ਪ੍ਰਬੰਧ ਕੀਤਾ ਜਾਵੇ। ਤੇ ਉਹਦੇ ਵਿੱਚ ਅੰਮ੍ਰਿਤ ਭਾਰਤ ਉਹ ਅਸੀਂ ਇੱਥੇ ਤਿਆਰ ਕਰ ਰਹੇ ਹਾਂ, ਜਿਹੜੇ ਕਿ ਆਉਣ ਵਾਲੇ ਦਿਨਾਂ 'ਚ 50 ਜਿਹੜੀਆਂ ਟ੍ਰੇਨਸ ਨੇ ਉਹ ਅਗਲੇ ਸਾਲ ਸ਼ੁਰੂ 'ਚ ਸ਼ੁਰੂ ਹੋ ਜਾਣਗੀਆਂ। ਸਾਡੇ ਫੈਕਟਰੀਆਂ, ਕਾਰਖਾਨੇ ਆ, ਚਾਹੇ ਉਹ kapurthala ਹੋਣ, ਚਾਹੇ ਉਹ ਜਲੰਧਰ ਹੋਣ, ਲੁਧਿਆਣੇ ਹੋਣ, ਤਕਰੀਬਨ 4000 ਕਰੋੜ ਰੁਪਏ ਦਾ ਕੰਮ ਆ ਜਿਹੜਾ ਆਮ ਬਿਜ਼ਨਸਮੈਨਾਂ ਨੂੰ, ਉਹਨਾਂ ਨੂੰ ਇੱਥੋਂ ਮਿਲਦਾ ਹੈ। ਤੇ ਜੇ ਮੈਂ ਇਹਨਾਂ ਨੂੰ ਪੁੱਛਿਆ ਸੀ ਵੀ ਅੰਕੜਿਆਂ ਦੇ ਹਿਸਾਬ ਨਾਲ, ਕਿਉਂਕਿ ਪ੍ਰੋਸੈਸ ਤਾਂ ਉਹ ਸਾਰਾ ਟੈਂਡਰ ਦੇ ਹਿਸਾਬ ਨਾਲ ਕੰਮ ਮਿਲਦਾ ਹੈ, ਹਿਸਾਬ ਤਰੀਕੇ ਨਾਲ 1200 ਕਰੋੜ ਦਾ ਕੰਮ ਜਿਹੜਾ ਹੈ ਉਹ ਸਾਡੇ panjab ਦੇ ਜਿਹੜੀ ਇੰਡਸਟਰੀ ਨੂੰ ਆ, ਉਹ ਆਰਸੀਐਫ ਤੋਂ ਅਲੱਗ-ਅਲੱਗ ਕੰਮ ਜਿਹੜਾ ਇਹਨਾਂ ਨੂੰ ਲੋੜ ਪੈਂਦੀ ਆ ਇਹ ਇਸ ਰੈਕ ਬਣਾਉਣ, ਡੱਬੇ ਬਣਾਉਣ 'ਚ 1200 ਕਰੋੜ ਦਾ ਘੱਟੋ ਘੱਟ ਜਿਹੜਾ ਏ ਉਹ ਫਾਇਦਾ ਏ ਅਲੱਗ-ਅਲੱਗ ਇੰਡਸਟਰੀ ਜਿਹੜੀ ਇੱਥੋਂ ਉਠਾ ਰਹੀ ਹੈ। ਸਾਰਾ ਦੇਸ਼ 4000 ਕਰੋੜ ਦਾ। ਤੇ ਅੱਗੇ ਅਸੀਂ ਇਹਦੀ ਐਕਸਪੈਂਸ਼ਨ ਕਰਨ ਲਈ ਜੀਐਮ ਸਾਹਿਬ ਤੇ ਸਾਰੇ ਰਵੀ ਜੀ ਹੁਣ ਸਾਰਿਆਂ ਨਾਲ ਅਸੀਂ ਸਲਾਹ ਮਸ਼ਵਰਾ ਕੀਤਾ ਆਉਣ ਵਾਲੇ ਦਿਨਾਂ 'ਚ ਵੀ ਹੋਰ ਜਿਹੜੀਆਂ ਕਈ ਐਸੀਆਂ ਚੀਜ਼ਾਂ ਏ ਜਿਹੜੀਆਂ ਬੰਗਲੌਰ ਵਿੱਚ ਬਣ ਰਹੀਆਂ ਏ, ਚੇਨਈ ਵਿੱਚ ਬਣ ਰਹੀਆਂ, ਉਹ ਅਸੀਂ ਕਿਉਂ ਨਾ ਉਹ ਚੀਜ਼ਾਂ ਅਸੀਂ ਬਣਾਉਣ ਲੱਗੀਏ ਉਰੇ ਕਪੂਰਥਲੇ ਵਿੱਚ। ਉਹਦੇ ਲਈ ਆਉਣ ਵਾਲਾ ਰੋਡ ਮੈਪ ਤਿਆਰ ਕੀਤਾ। ਜੇ ਅਸੀਂ ਉਹ ਚੀਜ਼ਾਂ ਲੈ ਗਏ, ਆਪਣੇ ਆਪ ਸਾਡੇ ਉਰੇ ਰੋਜ਼ਗਾਰ ਵਧੂਗਾ, ਆਪਣੇ ਆਪ ਉਰੇ ਸਾਡਾ ਖਰੀਦਦਾਰੀ ਜਿਹੜੇ ਇੰਡਸਟਰੀ ਨਾਲ ਕੰਮ ਕਾਰੋਬਾਰ ਆ ਉਹ ਵਧੇਗਾ। ਉਹਦੇ ਵਿੱਚ ਅਸੀਂ ਆਉਣ ਵਾਲੇ ਦਿਨਾਂ 'ਚ ਪਲਾਨ ਤਿਆਰ ਕਰ ਰਹੇ ਹਾਂ।